ਕਾਂਗਰਸ ਦੀ ਕਮਾਨ ਰਾਹੁਲ ਗਾਂਧੀ ਹੱਥ ਸੌਂਪੀ ਗਈ ਤਾਂ ਬੀਜੇਪੀ ਨੂੰ ਕਾਂਗਰਸ ਮੁਕਤ ਭਾਰਤ ਬਣਾਉਣ ਵਿੱਚ ਹੋਏਗੀ ਆਸਾਨੀ। ਪ੍ਰਿਯੰਕਾ ਗਾਂਧੀ ਵੱਲੋਂ ਕਾਂਗਰਸ ਦੀ ਕਮਾਨ ਸੰਭਾਲਣ ਤੇ ਬੀਜੇਪੀ ਨੂੰ ਕਰਨੀ ਪਵੇਗੀ ਥੋੜੀ ਮਿਹਨਤ। ਯੋਗ ਗੁਰੂ ਬਾਬਾ ਰਾਮਦੇਵ ਦਾ ਕਾਂਗਰਸ ਤੇ ਵਿਅੰਗ। ਇੱਕੀ ਜੂਨ ਦੇ ਕੌਮਾਂਤਰੀ ਯੋਗ ਦਿਹਾੜੇ ਦੇ ਸੰਦਰਭ 'ਚ ਹਰਿਆਣਾ ਸਰਕਾਰ ਵੱਲੋਂ ਪੰਚਕੂਲਾ ਚ ਲਾਏ ਗਏ ਤਿੰਨ ਦਿਨਾਂ ਯੋਗ ਸ਼ਿਵਰ ਦੇ ਪਹਿਲੇ ਦਿਨ ਪਹੁੰਚੇ ਬਾਬਾ ਰਾਮਦੇਵ ਨੇ ਕੀਤੀ ਟਿੱਪਣੀ। ਸ਼੍ਰੀ ਹਰਿਮੰਦਰ ਸਾਹਿਬ ਦੇ ਆਲੇ ਦੁਆਲਿਓਂ ਪ੍ਰਦੂਸ਼ਣ ਘੱਟ ਕਰਨ ਲਈ ਸਵਾ ਕਰੋੜ ਰੁਪਏ ਦੀ ਮਦਦ ਨਾਲ ਲਗਾਇਆ ਗਿਆ ਇੱਕ ਟਾਵਰ। ਸ਼੍ਰੀ ਹਰਿਮੰਦਰ ਸਾਹਿਬ ਦੇ ਇੱਕ ਕਿਲੋਮੀਟਰ ਘੇਰੇ ਅੰਦਰ ਪ੍ਰਦੂਸ਼ਣ ਦੀ ਮਾਤਰਾ ਤੇ ਦਿਸ਼ਾ ਬਾਰੇ ਟਾਵਰ ਵੱਲੋਂ ਦਿੱਤੀ ਸੂਚਨਾ ਦੀ ਮਦਦ ਨਾਲ ਪ੍ਰਦੂਸ਼ਣ ਕੰਟਰੋਲ ਬੋਰਡ ਚੁੱਕੇਗਾ ਕਦਮ। ਪ੍ਰਦੂਸ਼ਣ ਕਾਰਨ ਫਿੱਕੀ ਪੈ ਰਹੀ ਸੋਨੇ ਦੀ ਚਮਕ ਬਰਕਰਾਰ ਰੱਖਣ ਲਈ ਕੋਸ਼ਿਸ਼। ਪਨਾਮਾ ਦੇ ਜੰਗਲਾਂ 'ਚ ਭੁੱਖ ਕਾਰਨ ਪੰਜਾਬੀ ਦੀ ਮੌਤ। ਲੁਧਿਆਣਾ ਦੇ ਪਿੰਡ ਮਲਕ ਦਾ ਅਮਰਜੀਤ ਨੌ ਹੋਰ ਸਾਥੀਆਂ ਸਮੇਤ ਜਾਲੀ ਏਜੰਟ ਜ਼ਰੀਏ ਨਜਾਇਜ਼ ਤਰੀਕੇ ਨਾਲ ਪਨਾਮਾ ਦੇ ਜੰਗਲਾਂ ਰਾਹੀਂ ਅਮਰੀਕਾ 'ਚ ਦਾਖਲ ਹੋਣ ਦੀ ਕਰ ਰਿਹਾ ਸੀ ਕੋਸ਼ਿਸ਼। ਜੰਗਲਾਂ 'ਚ ਭੁੱਖ ਪਿਆਸ ਸਹਿਣ ਨਾ ਕਰਦਿਆਂ ਤੋੜਿਆ ਦਮ। ਅਮਰਜੀਤ ਦੀ ਲਾਸ਼ ਰਸਤੇ 'ਚ ਹੀ ਛੱਡ ਅੱਗੇ ਵਧੇ ਉਸਦੇ ਸਾਥੀਆਂ ਨੂੰ ਪੁਲਿਸ ਵੱਲੋਂ ਫੜੇ ਜਾਣ ਤੇ ਲੱਗਿਆ ਪਤਾ। ਇਸੇ ਸਾਲ ਜਨਵਰੀ 'ਚ ਹੋਇਆ ਸੀ ਘਰੋਂ ਰਵਾਨਾ। ਜ਼ਿੰਬਾਬਵੇ ਨੂੰ ਪਹਿਲੇ ਵਨਡੇ 'ਚ ਟੀਮ ਇੰਡੀਆ ਨੇ ਦਿੱਤੀ ਕਰਾਰੀ ਮਾਤ, ਨੌ ਵਿਕਟਾਂ ਨਾਲ ਦਰਜ ਕੀਤੀ ਜਿੱਤ। ਜ਼ਿੰਬਾਬਵੇ ਵੱਲੋਂ ਦਿੱਤਾ ਇੱਕ ਸੌ ਉਣੱਤਰ ਦੌੜਾਂ ਦਾ ਟੀਚਾ ਬਿਆਲੀ ਦਸ਼ਮਲਵ ਤਿੰਨ ਓਵਰਾਂ 'ਚ ਕੀਤਾ ਹਾਸਲ। ਹਾਕੀ ਚੈਂਪੀਅਨਜ਼ ਟਰਾਫੀ ਦੇ ਦੂਜੇ ਮੈਚ ਵਿੱਚ ਭਾਰਤ ਨੇ ਗ੍ਰੇਟ ਬ੍ਰਿਟੇਨ ਨੂੰ ਹਰਾਇਆ, ਦੋ ਇੱਕ ਨਾਲ ਹਾਸਲ ਕੀਤੀ ਜਿੱਤ। ਲੰਡਨ ਵਿੱਚ ਹੋ ਰਹੇ ਟੂਰਨਾਮੈਂਟ ਦਾ ਪਹਿਲਾ ਮੈਚ ਭਾਰਤ ਅਤੇ ਜਰਮਨੀ ਵਿਚਕਾਰ ਤਿੰਨ ਤਿੰਨ ਨਾਲ ਹੋਇਆ ਸੀ ਡਰਾਅ।